ਵੀ ਦੋਸਤੋ, ਸਵੇਰ ਦਾ ਟਾਈਮ ਆ ਤੇ ਬਾਬੇ ਬਹੁਤ ਜ਼ਿਆਦਾ ਤੇਜ਼ ਮੀਂਹ ਪੈ ਰਿਹਾ ਸੀ, ਬਹੁਤ ਜ਼ਿਆਦਾ। ਗੁੱਡ ਮਾਰਨਿੰਗ ਆ ਬਾਈ ਸਾਰਿਆਂ ਨੂੰ ਤੇ ਸਵਾਗਤ ਆ vlog ਦੇ ਵਿੱਚ। ਬਾਕੀ ਬਿਜਲੀ ਵੀ ਲਸ਼ਕੀ ਜਾਂਦੀ ਆ ਬਾਈ ਤੇ ਸਵੇਰ ਦਾ ਹੀ ਬੜਾ ਮੀਂਹ ਪਈ ਜਾਂਦਾ ਰੈਗੂਲਰਲੀ। ਟਾਈਮ ਚੈੱਕ ਕਰ ਲਓ ਤੁਸੀਂ, 8 ਵੱਜ ਗਏ ਤੇ ਮੀਂਹ ਹਟਣ ਦਾ ਨਾਮ ਹੀ ਨਹੀਂ ਲੈ ਰਿਹਾ, ਮੀਂਹ ਪੈ ਹੀ ਬਹੁਤ ਰਿਹਾ। ਬਾਕੀ ਕਰਦੇ ਆ vlog ਦੀਆਂ ਸ਼ੁਰੂਆਤਾਂ ਬਾਬੇ। ਗੁੱਡ ਮਾਰਨਿੰਗ ਆ ਸਾਰਿਆਂ ਨੂੰ। ਬਾਕੀ ਉੱਠੇ ਹੀ ਆ ਹਲੇ, ਥੋੜਾ ਟਾਈਮ ਹੀ ਹੋਇਆ ਤੇ ਬਾਕੀ ਕਰਦੇ ਆ ਸ਼ੁਰੂਆਤਾਂ ਫਿਰ। ਕੀ ਪੈ ਰਿਹਾ ਬਾਹਰ? ਪਰੌਂਠੇ ਪਰੌਂਠੇ ਹੀ ਖਵਾ ਦੇ।
ਬਣਾਉਂਗੇ।
ਅੱਜ ਡਾਈਟ ਨਾਲ ਚੀਟ ਮੀਲ ਕਰ ਲਈਏ।
ਰੋਜ਼ ਤੁਸੀਂ ਡਾਈਟ ਨਾਲ ਚੀਟ ਮੀਲ ਕਰ ਲੈਂਦੇ ਹੋ।
ਕਦ ਕਰੀਏ ਦੱਸ, ਕਦ ਕਰੀਏ, ਜਵਾਬ ਦੇ।
ਉਦੋਂ ਰੋਟੀ ਖਾਈ ਸੀ।
ਉਦਣ ਹੀ ਇੱਕ ਇੱਕ ਯਾਰ, ਹੁਣ ਐ ਥੋੜੀ ਵੀ ਜੰਮੇ ਰੋਟੀ ਛੱਡ ਦੇਣੀ ਐ।
ਜਮਾ ਨਹੀਂ ਛਡਾ ਰਹੀ ਮੈਂ।
ਫਿਰ ਇੱਕ ਅੱਧੀ ਰੋਟੀ ਤਾਂ ਬੰਦਾ ਖਾ ਸਕਦਾ। ਸਵੇਰੇ ਸਵੇਰੇ ਲੱਗ ਗਈ।
ਚਾਹ ਪੀਣੀ ਹੈ ਨਾ ਤੁਸੀਂ?
ਉੱਠਦੀ ਉਹ ਲੱਗ ਗਈ, ਸਵੇਰੇ ਸਵੇਰੇ ਲੱਗ ਗਈ ਵਾਢੇ 'ਚ ਲੈਣ।
ਪੀਣੀ ਹੈ ਤੁਸੀਂ?
ਆਹੋ, ਚੱਲ ਬਣਾ ਫਟਾਫਟ ਪਰੌਂਠੇ ਫਿਰ। ਅੱਜ ਕਾਹਦੇ ਵਾਲੇ ਪਰੌਂਠੇ ਬਣਾਏਂਗੀ?
ਦਾਲ ਵਾਲੇ।
ਹੈਂ?
ਦਾਲ ਵਾਲੇ।
ਚੱਲ ਠੀਕ ਹੈ, ਬਣਾ ਦੇ। ਪਹਿਲਾਂ ਚਾਹ ਪਿਲਾ ਦੇ। ਹਾਂਜੀ ਬਾਬੇ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ। ਤੇ ਚਾਹ ਲਈ ਆ ਮਿੱਤਰੋ ਪੱਪੀ। ਬਾਕੀ ਪਰੌਂਠੇ ਬਾਈ, ਅੱਜ ਬੜਾ ਦਿਲ ਕਰ ਰਿਹਾ ਮਨ।
ਬਣਾ ਰਹੀ ਹਾਂ ਹੁਣ, ਇੱਕ ਮਿੰਟ, ਭਾਂਡੇ।
ਅੱਜ ਪਰੌਂਠੇ ਬਣਾਣੇ ਕਾਹਦੇ ਵੈਸੇ ਨੇ?
ਦਾਲ ਵਾਲੇ।
ਦਾਲ ਵਾਲੇ ਕਿਵੇਂ ਮਤਲਬ?
ਦਾਲ ਬਣਾਈ ਸੀਗੀ ਆਪਾਂ।
ਠੀਕ ਹੈ।
ਉਹ ਥੋੜੀ ਜਿਹੀ ਬਚ ਗਈ।
ਓਕੇ।
ਥੋੜਾ ਜਿਹਾ ਨਮਕ ਜ਼ਿਆਦਾ ਸੀਗਾ।
ਓਕੇ।
ਤੇ ਮੈਂ ਮਤਲਬ ਐ ਸੋਚ ਰਹੀ ਹਾਂ ਵੀ ਉਹ ਵੇਸਟ ਆਪਾਂ ਸੁੱਟਣੀ ਕਿਉਂ ਹੈ।
ਹਾਂ।
ਉਹਨੂੰ ਆਟੇ 'ਚ ਗੁੰਨ ਲੂੰਗੀ।
ਠੀਕ ਹੈ।
ਥੋੜੀਆਂ ਜਿਹੀਆਂ ਚੀਜ਼ਾਂ ਐਡ ਕਰੂੰਗੀ, ਤੁਹਾਨੂੰ ਦੱਸੂੰਗੀ ਸਾਰਾ ਕੁਝ।
Okay okay okay.
ਸਵਾਦ ਜਿਹੇ ਬਣਾਉਂਗੀ, ਮਤਲਬ ਟੇਸਟੀ ਜਿਹੇ, ਪਿਆਜ਼ ਪਿਊਜ਼ ਪਾ ਕੇ ਵਿੱਚ।
ਠੀਕ ਹੈ। ਤੇ ਬਾਕੀ ਬਾਬੇ, ਮੀਂਹ ਹਟਣ ਦਾ ਨਾਮ ਨਹੀਂ ਲੈ ਰਿਹਾ। ਤੇ ਇੱਕ ਰਾਤ ਨਾ ਮਤਲਬ ਚੁਕੰਦਰ ਸੀ, ਉਹ ਬੜੀ ਤੰਗ ਕਰਦੀ ਹੁੰਦੀ ਸੀ ਯਾਰ। ਚੁਕੰਦਰ ਮਤਲਬ ਹੈਗੀ ਸੀ, ਚਲੋ ਵੈਸੇ ਤਾਂ ਕਹਿ ਦਿੰਦੇ ਨੇ ਕਿ ਇਹ ਪੈਸਿਆਂ ਦਾ ਪ੍ਰਤੀਕ ਆ ਬਾਈ, ਕਹਿੰਦੇ ਹੀ ਨੇ ਸਾਰੇ ਕਿ ਜਦੋਂ ਮਤਲਬ ਚੁਕੰਦਰ ਘਰੇ ਆਵੇ। ਇਹ ਗੱਲ ਸੱਚ ਆ ਬਾਬੇ, ਉਹ ਕਿਵੇਂ ਆ? ਬਾਕੀ ਮੰਨੀ ਵੀ ਹੋਈ ਆ ਗੱਲ ਨਾ, ਬਾਕੀ ਜਿਵੇਂ ਕਹਿ ਦਿੰਦੇ ਆ ਪੁਰਾਣੀਆਂ ਗੱਲਾਂ ਇਹ ਸੱਚ ਹੁੰਦੀਆਂ ਨੇ। ਤੇ ਕਾਫੀ ਦਿਨ ਤੋਂ ਚੁਕੰਦਰ ਆ ਰਹੀ ਸੀ, ਸਾਡੇ ਪੈਸੇ ਤਾਂ ਕਿਸੇ ਪਾਸੇ ਆ ਨਹੀਂ ਰਹੇ ਸੀ। ਹੈ ਮਨ, ਇੱਕ ਗੱਲ ਦਾ ਉਹੀ ਦੱਸ ਰਿਹਾ ਸੀ ਮੈਂ, ਮੈਂ ਕਿਹਾ ਚੁਕੰਦਰ ਵਾਲੀ, ਮੈਂ ਕਿਹਾ ਇੰਨੇ ਦਿਨ ਹੋ ਗਏ ਰੋਜ਼ ਚੁਕੰਦਰ ਆ ਜਾਂਦੀ ਸੀ, ਪੈਸੇ ਸਾਲੇ ਕਿਸੇ ਪਾਸੇ ਆ ਨਹੀਂ ਰਹੇ ਸੀ। ਤੇ ਬਈ ਇਹ ਚੁਕੰਦਰ ਨਾ ਮਤਲਬ ਫਿਰ ਸਾਡੇ ਰਸੋਈ 'ਚ, ਕੱਪੜਿਆਂ 'ਚ, ਹਰ ਇੱਕ ਜਗ੍ਹਾ ਉੱਧਰ ਉੱਧਰ ਨੂੰ ਭੱਜਣ ਲੱਗ ਗਈ ਸੀ ਹਨਾ। ਤਾਂ ਕਰਕੇ ਫਿਰ ਬਈ ਅਸੀਂ ਰਾਤ ਇਹਦਾ ਉਹ ਕਰ ਲਿਆ, ਰੈਸਕਿਊ ਕਰ ਲਿਆ।
ਰੋਟੀ ਬਣਾਈ ਛੋਟੀ ਜਿਹੀ।
ਛੋਟੀ ਜਿਹੀ ਬਣਾਈ ਰੋਟੀ।
ਰੋਟੀਆਂ ਬਣਾ ਲਈਆਂ।
ਹਾਂ, ਬਰਾਤ ਆਪਾਂ vlog ਨਹੀਂ ਬਣਾਇਆ ਪਰ ਉਹ ਚੀਜ਼ ਦਾ ਹਨਾ। ਤੇ ਫਿਰ ਬਾਈ ਰਾਤ ਅਸੀਂ ਕੀ ਕੀਤਾ ਤੇ ਛੋਟੀ ਜਿਹੀ ਬਣਾਈ ਰੋਟੀ।
ਛੋਟੀ ਜਿਹੀ ਰੋਟੀ।
ਆਏ ਆ ਬੈਠੀ ਹੈ ਵਿਚਾਰੀ ਵਿੱਚ। ਓਏ, ਸੁੱਤੀ ਐ?
ਅਰੇ ਚੁਕੰਦਰ ਹੈ, ਚੂਹੀ ਹੈ? ਇਹਦੀ ਦੇਖੀ ਚੁੰਝ ਕਿੰਨੀ ਤਿੱਖੀ ਜੀ ਹੈ।
ਚੁਕੰਦਰ ਹੀ ਹੁੰਦੀ ਐ ਐਵੇਂ ਦੀ।
ਅੱਛਾ।
ਹਾਂ।
ਤੇ ਬਾਬੇ ਇਹਦਾ ਕਰਤਾ ਆਪਾਂ ਰਾਤ ਰੈਸਕਿਊ ਹੈ ਮਨ, ਇਹਦਾ ਰੈਸਕਿਊ ਕਰਤਾ ਰਾਤ। ਤੇ ਬਸ ਫਿਰ ਕੀ ਸੀ, ਇਹ ਕਹਾਵਤ ਸੱਚ ਆ ਮਨ ਕਿ ਕਿਵੇਂ ਹੁੰਦੀ ਹੈ ਜਿਹੜੀ ਗੱਲ ਕਹਿੰਦੇ ਨੇ ਕਿ ਚੁਕੰਦਰ ਆਉਂਦੀ ਆ, ਇਹਨੂੰ ਮਾਰਨਾ ਨਹੀਂ ਚਾਹੀਦਾ, ਇਹ ਮਤਲਬ ਭਜਾਣੀ ਚਾਹੀਦੀ, ਪੈਸੇ ਆਉਂਦੇ ਨੇ, ਗੱਲ ਸੱਚੀ ਆ ਹੁਣ?
ਪਤਾ ਨਹੀਂ, ਕਹਿੰਦੇ ਤਾਂ ਹੈ, ਬਾਕੀ ਪਤਾ ਨਹੀਂ।
ਬਾਕੀ ਬਾਬੇ ਬੱਦਲ ਬੜਾ ਹੋਇਆ ਪਿਆ, ਬੜਾ ਜ਼ਿਆਦਾ ਮੀਂਹ ਪਿਆ।
ਮੀਂਹ ਤਾਂ ਬਹੁਤ ਪਿਆ ਅੱਜ, ਇੱਧਰ ਪਤਾ ਲੱਗੂਗਾ ਪਲਾਟ 'ਚ ਕਿੰਨਾ ਪਾਣੀ ਹੈ। ਆਹ ਦੇਖੋ,
ਚਲ ਆ ਜਾ। ਤੇ ਬਾਕੀ ਬਾਬਿਓ ਹੈ ਮੀਂਹ ਪੈਣਾ ਹੀ ਆ ਅੱਜ, ਮੀਂਹ ਦੱਸਿਆ ਹੋਇਆ ਸੀ।
ਹਾਲੇ ਵੀ ਪੈ ਰਿਹਾ ਮੀਂਹ, ਹਾਲੇ ਵੀ ਪੈ ਰਿਹਾ
ਬਾਕੀ ਯਾਰ ਇੱਕ ਗੱਲ ਆ,
ਮੀਂਹ ਨੇ ਨਾ ਸਾਰੀਆਂ ਜੀਰੀਆਂ ਖਰਾਬ ਕਰਤੀਆਂ ਯਾਰ।
ਮੈਂ ਇੱਕ ਮਿੰਟ ਚੁੱਪ ਕਰ ਯਾਰ, ਗੱਲ ਤਾਂ ਕਰ ਲੈਣ ਦੇ। ਬਾਕੀ ਯਾਰ ਹੈ ਤਾਂ ਦੇਖੋ ਵੈਸੇ ਗਲਤ ਆ, ਕਿਉਂਕਿ ਜੀਰੀਆਂ ਬਾਈ ਪੱਕੀਆਂ ਖੜੀਆਂ ਨੇ ਬਹੁਤ ਜ਼ਿਆਦਾ, ਮਤਲਬ ਰੱਬ ਨੂੰ ਥੋੜ੍ਹਾ ਜਿਹਾ ਸੋਚਣਾ ਚਾਹੀਦਾ, ਇੰਨਾ ਵੀ ਨਿਰਦਈ ਨਹੀਂ ਹੋਣਾ ਚਾਹੀਦਾ ਕੰਮ ਨੂੰ ਲੈ ਕੇ ਯਾਰ, ਕਿਉਂਕਿ ਜੀਰੀਆਂ ਬਾਈ ਪੱਕੀਆਂ ਖੜੀਆਂ ਨੇ ਤੇ ਵੱਢਣ ਦੀ ਕਗਾਰ 'ਤੇ ਆ ਕੰਮ ਸਾਰਾ, ਹੈ ਨਾ। ਤੇ ਐਂਡ ਵਾਲੇ ਮੌਕੇ 'ਤੇ ਆ ਕੇ ਜਦੋਂ ਮਤਲਬ ਇੱਕ ਜ਼ਿਮੀਂਦਾਰ ਬੰਦੇ ਨੂੰ ਯਾਰ, ਇੱਕ ਕਿਸਾਨ ਨੂੰ ਇੱਕ ਉਮੀਦ ਹੁੰਦੀ ਹੈ ਕਿ ਹਾਂ ਹੁਣ ਮੇਰੀ ਫਸਲ ਵੱਢੀ ਜਾਣੀ ਆ, ਤੇ ਉੱਪਰੋਂ ਰੱਬ ਇਹੋ ਜਿਹਾ ਕੁਛ ਕਰ, ਜਦੋਂ ਲੋੜ ਸੀ ਰੱਬ ਨੇ ਉਦੋਂ ਮੀਂਹ ਨਹੀਂ ਪਾਇਆ ਬਾਈ। ਹੁਣ ਜਦੋਂ ਪੱਕੀਆਂ ਖੜ੍ਹ ਗਈਆਂ ਐਨ ਮਤਲਬ ਵੱਢਣ ਦੀ ਕਗਾਰ 'ਤੇ ਨੇ, ਹੁਣ ਦੇਖ ਲਓ ਮੀਂਹ ਪੈ ਗਿਆ। ਤੇ ਬਾਈ ਜਦੋਂ ਚਲੋ ਮੀਂਹ ਹਲਕਾ ਫੁਲਕਾ ਪੈ ਜੇ ਉਹ ਗੱਲ ਵੱਖਰੀ ਹੈ ਬਾਈ, ਮੀਂਹ ਪੈਂਦਾ ਨਾਲ ਹਵਾ ਚੱਲਦੀ, ਸਾਰੀ ਜਿਹੜੀ ਪੱਕੀ ਹੋਈ ਫਸਲ ਹੁੰਦੀ ਹੈ ਕਿ ਉਹ ਵਜਨ ਹੋ ਜਾਂਦਾ, ਵਜਨ ਨਾਲ ਆਟੋਮੈਟਿਕ ਫਸਲ ਗਿਰ ਜਾਂਦੀ ਆ। ਤੇ ਬਾਈ ਜਦੋਂ ਗਿੱਲਾ ਹੋ ਗਿਆ ਫਿਰ ਕਿੰਨੇ ਕਿੰਨੇ ਦਿਨ ਤਾਂ ਮਸ਼ੀਨ ਵੀ ਨਹੀਂ ਚੱਲਦੀ, ਨਾ ਹੀ ਵੱਢੀ ਜਾਂਦੀ ਬਾਈ, ਕਿੰਨੀ ਫਸਲ ਖਰਾਬ ਹੁੰਦੀ ਆ। ਤਾਂ ਦੁੱਖ ਤਾਂ ਲੱਗਦਾ ਹੀ ਆ ਯਾਰ, ਹਨਾ। ਬਾਕੀ ਪਰ ਉਹਦੇ ਅੱਗੇ ਕਿਹਦਾ ਜ਼ੋਰ ਆ ਯਾਰ, ਕੀ ਕਰ ਸਕਦਾ। ਕਿਆ ਕਰ ਰਹੀ ਹੈ?
ਆਟਾ ਗੁੰਨ ਰਹੀ ਹਾਂ,
ਅੱਛਾ, ਇਹ ਦਾਲ ਪਾ ਕੇ ਆਟਾ ਗੁੰਨਿਆ। ਕਿਆ ਕਿਆ ਪਾਇਆ ਇਸ ਸਮੇਂ?
ਪਿਆਜ਼, ਹਰੀਆਂ ਮਿਰਚਾਂ, ਥੋੜ੍ਹਾ ਜਿਹਾ ਬੇਸਣ, ਨਮਕ,
ਹੋਰ? ਅੱਛਾ ਅੱਛਾ, ਇਕੱਠਾ ਹੀ ਗੁੰਨ ਲਿਆ ਤਾਂ ਗਾਉਂ ਗੱਡੇ ਦਾ,
ਮਾੜੀ ਜਿਹੀ ਹਲਦੀ ਹੈ।
ਇਕੱਠਾ ਹੀ ਗੁੰਨ ਲਿਆ ਆਟਾ।
ਕਾਹਦਾ
ਯੋ ਇੰਨਾ ਆਟਾ ਕਮਾ ਇਕੱਠਾ ਹੀ ਗੁੰਨ ਲਿਆ।
ਇਕੱਠਾ ਕਿਉਂ ਗੁੰਨ ਲਿਆ? ਠੀਕ ਹੈ ਇੰਨਾ ਕੁ ਖਾਉਂਗੇ ਰੋਟੀਆਂ ਵਧੀਆ ਸਵਾਦ ਨਾਲ।
ਹਾਂ ਅੱਛਾ, ਕੱਢਿਆ ਵਾ
ਸ਼ਰਮ ਆਉਂਦੀ ਹੈ ਮੈਨੂੰ ਤੁਹਾਡੇ ਤੋਂ
ਸਰਮਾਵਾ ਕਿਤਨੀ ਕਾ ਸਰਮਾਵਾ ਤੈਨੂੰ ਹੈ।
ਬਹੁਤ।
ਅੱਛਾ ਲੋ ਵੀ ਬਾਬਿਓ, ਅੱਜ ਬਣਾ ਰਹੇ ਆ ਦਾਲ ਵਾਲੇ ਪਰੌਂਠੇ।
ਤੁਸੀਂ ਵੀ ਐਂ ਹੀ ਕਰਿਆ ਕਰੋ। ਥੋੜਾ ਜਿਹਾ ਪਾਣੀ, ਪਾਣੀ ਦਿਓ ਮੈਨੂੰ ਥੋੜਾ ਜਿਹਾ ਇਹਦੇ 'ਚ।
ਹਾਂ ਅੱਛਾ, ਇਹ ਲਓ। ਅੱਛਾ, ਜਿਵੇਂ ਮਤਲਬ ਕਿਵੇਂ ਕਰਿਆ?
ਯਾਰ ਜਿਵੇਂ ਯਾਰ ਆਪਾਂ ਦਾਲ ਬਣਾਈ ਹੁੰਦੀ ਹੈ, ਆਪਾਂ ਕਈ ਵਾਰ ਇੱਕ ਟਾਈਮ ਖਾ ਕੇ ਆਪਣਾ ਦਿਲ ਨਹੀਂ ਕਰਦਾ ਬਾਅਦ ਚੋਂ ਖਾਣ ਨੂੰ, ਹਨਾ?
ਹਾਂ, ਹਾਂ,
ਫਿਰ ਐਂ ਕਰੋ ਵੀ ਦੂਸਰੀ ਵਾਰ ਉਹਨਾਂ ਨੂੰ ਆਟੇ 'ਚ ਗੁੰਨ ਲਓ।
ਦਾਲ ਨੂੰ ਵਿੱਚ ਪਿਆਜ਼ ਪੂਜ ਪਾ ਕੇ,
ਹੋਰ ਪਿਆਜ਼ ਪਿਊਜ਼ ਪਾ ਕੇ, ਬੇਸਣ ਬੂਸਣ, ਹਰੀਆਂ ਮਿਰਚਾਂ ਵਗੈਰਾ ਪਾ ਕੇ ਬੜੇ ਸਵਾਦ ਪਰੌਂਠੇ ਬਣਦੇ ਨੇ। ਥੋੜੀ ਜਿਹੀ ਹਲਦੀ ਪਾ ਲਓ, ਗੇਰਨ ਨਾਲੋਂ ਚੀਜ਼ ਯੂਜ਼ ਕਰ ਲਓ।
ਮਤਲਬ ਗੇਰਨ ਨਾਲੋਂ ਚੀਜ਼ ਜਿਵੇਂ ਆਪਾਂ ਕਹਿ Okay okay.
ਮਤਲਬ ਵੇਸਟੇਜ ਨਹੀਂ ਹੁੰਦੀ ਚੀਜ਼ ਦੀ, ਕਹਿਣ ਦਾ ਮਤਲਬ ਇਹ ਆ।
ਵੇਸਟ ਨਹੀਂ ਹੁੰਦੀ, ਵੇਸਟ ਨਾ ਕਰੋ ਤੁਸੀਂ।
ਓਕੇ। ਤੇ ਬਾਬੇ ਉਹ ਅੱਜ ਮੀਂਹ ਵਾਲਾ ਮੌਸਮ ਆ ਤੇ ਇਹ ਬਣਾ ਰਹੀ ਆ ਦਾਲ ਵਾਲੇ ਪਰੌਂਠੇ, ਦੇਖਦੇ ਆ ਖਾ ਕੇ ਫਿਰ ਕਿਵੇਂ ਬਣਨਗੇ। ਤੇ ਬਾਕੀ ਮਿੱਤਰੋ, ਜਿਵੇਂ ਆਪਾਂ ਟ੍ਰਿਪ ਤੇ ਜਾਣਾ ਹਨਾ, ਤਾਂ ਫਿਰ ਆਪਾਂ ਨੇ ਜੋ ਜੋ ਵੀ ਮਤਲਬ ਦਵਾਈਆਂ ਨੇ ਸਾਰੀਆਂ ਆਪਾਂ ਨਾਲ ਲੈ ਕੇ ਜਾਣੀਆਂ ਹਨਾ ਮਨ।
ਹਾਂਜੀ।
ਜਿਵੇਂ ਮਤਲਬ ਕਿਸੇ ਦਾ ਸਿਰ ਦਰਦ ਹੋਵੇ ਹਨਾ, ਜਾਂ ਹੁਣ ਆ ਮੰਨ ਕੇ ਚੱਲ ਕਈ ਵਾਰ ਹੁਣ ਜਿਹੜੀ ਆਪਣੀ ਸੀਟ ਆ ਬਾਬੇ ਉਹ ਏਸੀ ਦੀ ਸੀਟਾਂ ਨੇ, ਤਾਂ ਕਰਕੇ ਹਨਾ।
ਮੈਂ ਤਾਂ ਅੱਜ ਤੁਹਾਨੂੰ ਇੱਕ ਗੱਲ ਦੱਸਣੀ ਹੈ, ਮੈਨੂੰ ਨਾ ਅੱਜ ਤੁਸੀਂ ਦਵਾਈ ਦਵਾ ਲਿਆਓ।
ਹਾਂ ਯਾਰ, ਤੇਰਾ ਰੋਜ਼ ਕੀ ਨਹੀਂ ਕੰਮ ਹੋ ਗਿਆ?
ਪਤਾ ਕੀ ਹੈ, ਗੱਲ ਸੁਣੋ, ਮੈਂ ਘਨੌਰ ਤੋਂ ਦਵਾਈ ਲਿਆਉਣੀ ਆ ਆਪਣੀ, ਮੈਨੂੰ ਉੱਥੋਂ ਦੀ ਲੱਗਦੀ ਹੈ ਨਾ ਦਵਾਈ ਯਾਰ।
ਹਾਂ ਸੁਣਾ। ਯੋ ਸਾਲਾ ਕਿਹੜਾ ਹਿਸਾਬ ਹੋਇਆ ਵੀ ਤੈਨੂੰ ਆਪਣੇ ਪੇਕਿਆਂ ਕੀ ਦਵਾਈ ਲੱਗ ਰਹੀ ਬਾਈ?
ਮੇਰੀ ਐਂ ਹੀ ਹੁੰਦਾ ਹੁੰਦਾ, ਮੈਨੂੰ ਆਰਾਮ ਹੀ ਉੱਥੋਂ ਆਉਂਦਾ। ਤੁਸੀਂ ਅੱਜ ਮੈਨੂੰ ਨਾ ਦਵਾਈ ਦਵਾ ਲਿਆਓ, ਫਿਰ ਆਪਣਾ ਟਾਈਮ ਨਹੀਂ ਯਾਰ, ਪੈਕਿੰਗ ਕਰਨੀ ਆ, ਫਿਰ ਤੁਹਾਨੂੰ ਪਤਾ ਟਾਈਮ ਨਹੀਂ ਲੱਗਣਾ ਹੈਗਾ।
ਬਸ ਉਰੇ ਤਾਂ ਲੈ ਲੈਂਗੇ ਆਪਾਂ ਯਾਰ ਦਵਾ, ਉਰੇ ਵੀ ਤਾਂ ਵਹੀ ਦਵਾਈਆਂ।
ਠੀਕ ਹੈ,
ਯੋ ਕਿਹੜਾ ਬਾਈ ਉਹ ਹੋਇਆ ਹੈ ਵੀ ਹੋਰ ਦਵਾਈਆਂ ਤੇ ਤੈਨੂੰ ਆਰਾਮ ਨਹੀਂ ਆਉਂਦਾ ਹੈ, ਤੈਨੂੰ ਤਾਂ ਆਪਣੇ ਪੇਕੇ ਕੀ ਦਵਾਈਆਂ ਤੇ ਆਰਾਮ ਆਵਾ ਹੈ।
ਨਹੀਂ ਉੱਥੇ ਤੋਂ ਹੀ ਆਰਾਮ ਆਉਂਦਾ ਮੈਨੂੰ।
ਇਹ ਕੋਈ ਹੋਰ ਪਲੈਨਿੰਗ ਤਾਂ ਨਹੀਂ ਹੋ ਰਹੀ ਐ ਘਰਾਂ ਜਾਣੇ ਕੀ?
ਕਾਹਦੀ ਨਹੀਂ, ਕੋਈ ਪਲੈਨਿੰਗ ਨਹੀਂ ਹੈਗੀ।
ਛੱਡ ਪਰਾਂ, ਉਰੀ ਤੇ ਲੈ ਲੈਂਗੇ
ਨਹੀਂ ਜਾਊਂ,
ਬਾਈ। ਉਹ ਦੱਸ ਕਿਹੜੀ ਬਾਤ ਹੈ ਯਾਰ,
ਮੈਂ ਤਾਂ ਜਾਊਂਗੀ ਦਵਾਈ ਲੈਣ।
ਜਾਣਾ ਵੀ ਆਪਣੇ ਪੇਕਿਆਂ ਦਵਾਈ ਲੈਣਾ ਹੈ। ਅੱਛਾ, ਮੰਮੀ ਦਾ ਫੋਨ ਤਾਂ ਨਹੀਂ ਆ ਗਿਆ ਤਾ?
ਨਹੀਂ,
ਕਿਤੇ ਚੋਰੀ ਚੋਰੀ ਪਲੈਨਿੰਗ ਹੋਵੇ।
ਉਹ ਨਹੀਂ,
ਤੂੰ ਖਿੱਚ ਕੀ ਰਹੀ ਹੈ ਫਿਰ? ਖਿਜਾ ਕਿਉਂ ਹੈ ਬਾਬੇ? ਉਹ ਇਸ ਨੂੰ ਦਵਾਈ ਦਵਾ ਕੇ ਲਿਆਣੀ ਹੈ ਇਸਕੇ ਪੇਕਿਆਂ ਦੇ।
ਕਿੱਥੇ ਕੀ ਜੀ ਆ ਮੈਂ?
ਦੱਸ ਕਿਆ ਬਾਤ ਹੈ, ਇਹ ਦਵਾਈ ਯਾਰ ਚੰਗੀਆਂ ਬਾਤਾਂ ਤੇਰੀਆਂ ਯਾਰ ਹੈ।
ਨਹੀਂ ਚੰਗੀਆਂ ਨੂੰ ਦੱਸੋ ਮੈਂ ਕਿਆ ਕਹਿ ਤਾ ਤੁਹਾਨੂੰ, ਦਵਾਈ ਵੀ ਕਿਹਾ ਦਵਾ ਲਿਆ, ਹੋਰ ਦੱਸੋ ਕਿਆ ਕਹਿ ਰਹੀ ਹਾਂ।
ਉਹ ਵੀ ਤੈਨੂੰ ਆਪਣੇ ਪੇਕਿਆਂ ਦੇ ਦਵਾਈ ਚਾਹੀਦੀ ਹੈ। ਦੱਸ, ਮਜ਼ਾਕ ਕਰ ਰਿਹਾ ਬਾਬੇ, ਉਹ ਇਹਨੂੰ ਦਵਾਈ ਲੱਗਦੀ ਉੱਧਰ ਦੀ ਆ ਤਾਂ ਕਰਕੇ ਫਿਰ। ਅੱਛਾ, ਇੱਕ ਚੀਜ਼ ਹੋਰ ਵਿੱਚ ਹੀ ਗੱਲ ਰਹਿ ਗਈ, ਆਪਾਂ ਇੱਕ ਤਾਂ ਨਾਲੇ ਇਹਦੀ ਦਵਾਈ ਦਵਾ ਕੇ ਲਿਆਣੀ ਆ ਅੱਜ, ਨਾਲੇ ਫਿਰ ਆਪਾਂ ਜਿੰਨੀ ਵੀ ਤਿਆਰੀ ਬਾਬੇ ਸਾਰੀ ਤਿਆਰੀ ਕਰਨੀ ਨੇ, ਨਾਲ ਦਵਾਈਆਂ ਆਪਾਂ ਕੈਰੀ ਕਰਕੇ ਰੱਖਾਂਗੇ। ਕਿਉਂਕਿ ਜਿਹੜੀ ਇਹਨੇ ਵਿੱਚ ਗੱਲ ਕੱਟਦੀ ਸੀ ਮੇਰੀ, ਜਿਹੜੀ ਆਪਣੀ ਟਿਕਟਾਂ ਨੇ ਬਾਬੇ ਉਹ ਏਸੀ ਦੀ ਟਿਕਟਾਂ ਨੇ। ਇੱਕ ਤਾਂ ਇਹਨੂੰ ਮਾੜਾ ਜਿਹਾ ਏਸੀ 'ਚ ਪੈਣ ਦੇ, ਇਹਨੂੰ ਨਾਲ ਦੀ ਨਾਲ ਸਿੰਡ ਲੱਗ ਜਾਂਦਾ ਇਹਨੂੰ।
ਬਾਹਰ ਬੱਦਲ ਲਿਸ਼ਕ ਰਿਹਾ ਬਾਹਰ।
ਬਿਜਲੀ ਲਸ਼ਕਰੀ ਬਾਹਰ ਤੇ ਬਾਕੀ ਮੌਸਮ ਬਾਬੇ ਉਹ ਘੈਂਟ ਹੋਇਆ ਪਿਆ ਪੂਰਾ।
ਹੂੰ,
ਤੇ ਉਸ ਤੋਂ ਬਾਅਦ ਹਾਂ ਵਿੱਚ ਗੱਲ ਰਹਿ ਜਾਂਦੀ ਯਾਰ, ਚੁੱਪ ਕਰ ਜਾ, ਮੇਰੀ ਚਾਰ ਵਾਰ ਗੱਲ ਕੱਟਤੀ ਤੂੰ।
ਮਾੜਾ ਜਿਹਾ ਨਮਕ ਚੈੱਕ ਕਰੋਗੇ ਤੁਸੀਂ?
ਤੂੰ ਆਪ ਹੀ ਕਰ ਲੈ ਯਾਰ, ਆਟਾ ਕੱਚਾ ਤੂੰ ਖਾ, ਮੈਂ ਨਹੀਂ ਖਾਂਦਾ। ਤੇ ਬਾਕੀ ਬੱਬੇ ਫਿਰ ਨਾ ਜਿਹੜਾ ਮਤਲਬ ਆਪਾਂ ਲੈ ਕੇ ਜਾਣੀਆਂ ਨੇ ਏਸੀ ਕਰਕੇ, ਇਹਨਾਂ ਨੂੰ ਤਾਂ ਫਿਰ ਛੇਤੀ ਬਿਮਾਰ ਹੋ ਜਾਂਦੇ ਨੇ, ਇਹ ਠੰਡ ਬਹੁਤ ਮੰਨਦੀ ਇੱਕ ਤਾਂ ਇਹ, ਤਾਂ ਕਰਕੇ ਨਾ ਫਿਰ ਆਪਾਂ ਜਿਹੜੀ ਦਵਾਈਆਂ ਦਵੂਈਆਂ ਸਾਰੀ ਨਾਲ ਲੈ ਕੇ ਜਾਵਾਂਗੇ। ਉੱਦਾਂ ਵੀ ਕਿਉਂਕਿ ਆਪਣਾ ਯਾਰ 8-10 ਦਿਨ ਦਾ ਟ੍ਰਿਪ ਹੈਗਾ ਬਾਈ, 8 ਦਿਨ ਤਾਂ ਆਪਣੇ ਰਹਿਣ ਦੇ ਨੇ ਤੇ 4 ਦਿਨ ਆਪਣਾ ਟ੍ਰੇਨ 'ਚ ਸਫ਼ਰ ਆ ਆਉਣ ਜਾਣ ਦਾ, ਤਾਂ ਕਰਕੇ ਬਾਈ ਫਿਰ ਦਵਾਈਆਂ ਨਾਲ ਜ਼ਰੂਰੀ ਨੇ। ਅੱਜ ਤੁਸੀਂ ਵੀ ਕਿਤੇ ਵੀ ਟ੍ਰਿਪ 'ਤੇ ਜਾਂਦੇ ਹੋ ਬਾਈ, ਦਵਾਈਆਂ ਬਹੁਤ ਜ਼ਰੂਰੀ ਹੈ, ਤਾਂ ਕਰਕੇ ਆਪਾਂ ਸਾਰੀ ਦਵਾਈਆਂ ਨਾਲ ਕੈਰੀ ਕਰਾਂਗੇ। ਠੀਕ ਹੈ ਨਾ ਮਨ?
ਹਾਂਜੀ।
ਇੱਥੇ ਰੱਖ, ਇੱਥੇ ਰੱਖ, ਜ਼ੋਰ ਲਾ ਕੇ, ਉੱਥੇ ਇੱਥੇ ਇੱਥੇ।
ਗੁੰਨਦੇ ਨੂੰ ਬੜੀ ਯਾਦ ਆਉਂਦੀ ਨੀ ਬੇਬੇ ਤੇਰੀ ਆਟੇ ਦੀ ਚਿੜੀ, ਮੈਨੂੰ ਸੁਪਨੇ 'ਚ ਆਣ ਕੇ ਜਗਾਉਂਦੀ ਨੀ ਬੇਬੇ ਤੇਰੀ ਆਟੇ ਦੀ ਚਿੜੀ। ਅੱਜ ਬਾਈ ਆਟੇ ਕੀ ਚਿੜੀ ਨੂੰ ਯਾਦ ਆ ਰਹੀ ਹੈ, ਤਾਂ ਕਰਕੇ ਚੱਲੀ ਅੱਜ ਪੇਕਿਆਂ ਨੂੰ ਦਵਾਈ।
ਹੋਰ ਹੋਰ, ਚਿੜੀ ਯਾਦ ਆ ਰਹੀ ਹੈ ਇਹਨੂੰ ਆਟੇ।
ਚਿੜੀ ਯਾਦ ਆ ਰਹੀ ਹੈ ਬਾਬੇ, ਚਿੜੀ, ਤਾਂ ਕਰਕੇ। ਚਲ ਬਣਾ ਲਾ।
ਦੇਖੋ, ਇੰਨਾ ਕੁ ਆਟਾ ਹੈ ਸਿਰਫ।
ਚਲ ਠੀਕ ਹੈ, ਬਸ ਗੁੰਨ ਲਿਆ ਤਾਂ ਠੀਕ ਹੈ ਬਾਬੇ, ਬਣਾ ਲਏ ਪਰੌਂਠੇ ਤੇ ਫਿਰ ਖਾਂਦੇ ਆ ਘੈਂਟ ਘੈਂਟ ਪਰੌਂਠੇ। ਬਣਾ ਮਨ, ਠੀਕ ਹੈ ਫਿਰ, ਓਕੇ।
ਹਾਂਜੀ। ਪਟਾਕਾ ਹੀ ਪਿਆ ਸੀ।
ਕਿਤੇ ਬਿਜਲੀ ਤਾਂ ਨਹੀਂ ਗਿਰ ਗਈ ਕਿਤੇ?
ਗਿਰੀ ਹੈ।
ਹੈਂ?
ਕੱਲ ਗਿਰੀ ਹੈ।
ਪੱਕੀ ਗੱਲ ਆ?
ਪਟਾਕਾ ਪਿਆ ਨਾ ਜਿਵੇਂ ਮੈਨੂੰ ਲੱਗਦਾ ਹੈ।
ਕੈਮਰੇ 'ਚ ਤਾਂ ਦਿਖ ਨਹੀਂ ਰਹੀ ਕਿਤੇ ਬਿਜਲੀ। ਉਹ ਕੈਮਰੇ ਬੰਦ ਕਰ ਦੋ ਓਏ, ਕਈ ਵਾਰ ਕੈਮਰੇ ਕੁਮਰੇ ਤੇ ਨਾ ਗਿਰ ਜੇ ਬਿਜਲੀ।
ਕਿਉਂ? ਹੋਰ।
ਚੱਲ ਬਣਾ ਲਾ, ਬਣਾ ਲਾ, ਰੋਟੀ ਬਣਾ ਲਾ ਫਟਾਫਟ। ਸਭ ਬਣਨ ਲੱਗ ਗਏ ਪਕੌੜੇ, ਨਾ ਪਕੌੜੇ ਕਹਿ ਪਰੌਂਠੇ।
Yeah, of course.
ਓ ਮਾਈ ਗੁੱਡਨੈਸ, ਚੈੱਕ
ਮੈਂ ਨਾ ਐਕਚੁਅਲੀ ਛੋਟੇ ਛੋਟੇ ਬਣਾ ਰਹੀ ਹਾਂ।
ਲਓ ਵੀ ਮਿੱਤਰੋ, ਚੈੱਕ ਕਰੋ, ਚੈੱਕ ਕਰੋ।
ਪਿਆਜ਼ ਵਗੈਰਾ ਪਾਏ ਨੇ ਨਾ ਜਿਹੜੇ, ਉਹਦੇ ਕਰਕੇ ਨਾ ਫਿਰ ਛੋਟੇ ਛੋਟੇ ਅੱਛੇ ਬਣਦੇ ਨੇ ਇਹ, ਜ਼ਿਆਦਾ ਵੱਡੇ ਨਹੀਂ ਬਣਦੇ।
ओ अच्छे, आप कहाँ से आए हो? ये बाश बिहार से बबुआ, ਦੇਸੀ ਘੀ ਆ।
हम आए हैं बिहार से। ਯਾ ਬਬੂਆ।
ਓ ਚੈੱਕ ਕਰੋ ਬਾਬੇ ਪਰੌਂਠੇ। ਗੱਲਬਾਤ ਐਂਡ ਹੋਣ ਜਾ ਰਹੀ ਹੈ ਬਾਬੇ ਅੱਜ ਪੱਕਾ ਕੀ ਆ।
ਆਹ ਦੇਖੋ, ਦੇਸੀ ਘੀ ਲਾ ਰਹੀ ਹਾਂ ਮੈਂ।
ਬਸ ਠੀਕ ਹੈ। ਤੇ ਚੱਕਰ ਪਤਾ ਕੀ ਸੀਗਾ, ਮਤਲਬ ਮੈਂ ਵੀ ਉਹ ਯਾਰ ਹੁਣ ਤਾਂ ਕੀ ਹੁੰਦਾ, ਜਦੋਂ ਆਪਾਂ ਡਾਈਟਿੰਗ ਡੂਟਿੰਗ ਕਰਦੇ ਆ ਨਾ, ਤਾਂ ਵਿੱਚ ਵਿੱਚ ਦਿਲ ਕਰ ਜਾਂਦਾ ਕਈ ਵਾਰੀ ਖਾਣ ਨੂੰ, ਤਾਂ ਕਰਕੇ।
ਪਰ ਇਹ ਹੈ, ਮਤਲਬ ਇੱਕ ਇੱਕ ਟਾਈਮ 'ਚ ਤਾਂ ਖਾਣੀ ਚਾਹੀਦੀ ਹੈ ਨਾ ਆਪਾਂ ਨੂੰ ਰੋਟੀ,
ਹਾਂ, ਬਾਕੀ ਬਾਬੇ ਜਮਾਂ ਵੀ ਰੋਟੀ ਨਹੀਂ ਛੱਡਣੀ ਚਾਹੀਦੀ, ਰੋਟੀ ਛੱਡ ਕੇ ਵੀ ਜਮਾਂ ਕੰਮ ਨਹੀਂ ਚੱਲਦਾ ਫਿਰ, ਹਨਾ? ਇੰਨੀ ਕਿੰਨੀ ਕੁ ਰੋਟੀ ਛੱਡ।
ਕਿਉਂਕਿ ਆਪਾਂ ਨੂੰ ਐਨਰਜੀ ਮਿਲਦੀ ਹੈ ਨਾ ਰੋਟੀ ਤੋਂ।
ਹਾਂ, ਯੋ ਤੇਰਾ ਦਿਮਾਗ ਹੈ, ਮੈਂ ਦੇਖ ਰਿਹਾ ਥੋੜਾ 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 ਦਿਮਾਗ ਹੈ ਤੇਰਾ।
ਆਏ ਹਾਏ, ਉਂਗਲੀ ਵਾੜਤੀ ਸੀ ਦਿਮਾਗ 'ਚ।
ਤੇਰਾ ਦਿਮਾਗ ਵੀ ਹੈਗਾ, ਹੈਗਾ ਤੇਰਾ ਦਿਮਾਗ।
ਹਾਏ ਹਾਏ, ਹੈਗਾ।
ਚੱਲ ਬਣਾ ਬਣਾ ਛੇਤੀ, ਮੈਨੂੰ ਭੁੱਖ ਬੜੀ ਲੱਗ ਰਹੀ ਯਾਰ। ਮਨ ਕਾਸ ਗੱਲ ਖਾਵੇਂਗੇ ਇਹਨਾਂ ਨੂੰ, ਇਤਰੀ ਨਾ ਖਾ ਲੈ ਸੁੱਕੀ।
ਨਹੀਂ ਨਾ।
ਹਾਸੀ ਮਜ਼ਾਕ ਆ ਬਾਬਿਓ। ਤੇ ਬਾਕੀ ਬਣਾ ਲਏ ਮੀਤ ਪਰੌਂਠੇ। ਹਾਂ, ਦਹੀਂ ਤਾਂ ਖਾਣੀ ਉਹ ਖਾਣੀ ਹੈ ਵਿੱਚ ਯਾਰ, ਅੱਜ ਬੂੰਦੀ ਵਾਲਾ ਦਹੀਂ ਵਾਲੀ ਹੈ,
ਯਾ, ਪਾ ਲਓ, ਪਾ ਲਓ। ਔਰੇ ਪਿਆ ਬਾਕਸ, ਮੈਂ ਦਿੰਦੀ ਆ ਤੁਹਾਨੂੰ, ਉਹ ਵੀ ਪਾ ਲਓ।
ਹਨਾ? ਘੈਂਟ ਜੀ ਘੈਂਟ ਜੀ ਦਹੀਂ ਹੋਵੇ ਨਾ, ਮਤਲਬ ਅੱਜ ਬ੍ਰੇਕਫਾਸਟ ਨਾ ਪੂਰਾ ਖਤਰਨਾਕ ਹੋਣਾ ਚਾਹੀਦਾ ਵਿੱਚ, ਮਤਲਬ ਜਿਵੇਂ ਖਾਇਆ ਪੀਆ ਸਾਰਾ ਕੁਝ ਹਜਮ।
ਕਾਲੀ ਕਾਲੀ ਜੀਰਾ ਪਾਊਡਰ ਪਾਉਂਗੀ ਵਿੱਚ ਦਹੀਂ ਦੇ। ਟੇਸਟ ਦੇਖਿਓ ਤੁਸੀਂ, ਕਿਆ ਲਾਜਵਾਬ ਆਊਗਾ।
ਵਧੀਆ ਬਣਾਉਂਗੇ ਨਾ?
ਭੁੰਨੇ ਭੁੰਨੇ ਹੋਏ ਜੀਰੇ ਦਾ ਜਿਹੜਾ ਸਵਾਦ ਆਉਂਦਾ ਨਾ ਦਹੀਂ 'ਚ, ਆਹਾ ਹਾ ਹਾ ਹਾ, ਨਜ਼ਾਰਾ ਬਣਾ ਰਹੀ।
ਚੱਲ ਫਿਰ ਠੀਕ ਆ, ਚੱਕ ਫਿਰ ਦਹੀਂ ਬੂੰਦੀ ਖਾਣੀ ਆ, ਠੀਕ ਹੈ ਨਾਲ। ਭੁੱਖ ਬੜੀ ਲੱਗੀ ਆ ਯਾਰ ਮਨ। ਪਤਾ ਕੀ ਚੱਕਰ ਆ, ਡਾਈਟਿੰਗ ਕਰਨੀ ਵੀ ਠੀਕ ਆ ਵੀ, ਪਰ ਕਦੇ ਕਦੇ ਖਾ ਲੈਣਾ ਚਾਹੀਦਾ ਹਨਾ, ਬਹੁਤੀ ਰੋਟੀ ਛੱਡ ਕੇ ਵੀ ਬੱਬਿਓ। ਪਤਾ ਕੀ ਚੱਕਰ ਆ, ਫਿਰ ਬਹੁਤਾ ਯਾਰ ਬੰਦਾ ਬਿਮਾਰ ਜਾ ਹੋ ਜਾਂਦਾ ਇੱਕਦਮ ਹਨਾ।
ਤੇ ਵਿੱਚ ਵਿੱਚ ਖਾ ਲਿਆ ਕਰੋ ਰੋਟੀ, ਰੋਟੀ ਖਾਣੀ ਜ਼ਰੂਰੀ ਵੀ। ਹੁਣ ਮੈਂ ਵੀ ਇਦਾਂ ਹੀ ਕਰਦਾ ਮੋਸਟਲੀ। ਕੀ ਹੁੰਦਾ ਕਿ ਦਿਨ 'ਚ ਇੱਕ ਟਾਈਮ ਤਾਂ ਮੈਂ ਰੋਟੀ ਖਾਂਦਾ ਹੀ ਖਾਂਦਾ, ਉਹ ਵੀ ਇਦਾਂ ਨਹੀਂ ਵੀ ਹਾਂ ਪੰਜ ਪੰਜ ਛੇ ਛੇ ਰੋਟੀਆਂ, ਨਹੀਂ ਨਹੀਂ ਬਾਬੇ, ਹੋਇਆ ਕਦੇ ਇੱਕ ਜਾਂ ਦੋ, ਦੋ ਤੋਂ ਵੱਧ ਨਹੀਂ, ਬਸ ਦੋ ਜਾਂ ਤਿੰਨ, ਲਾਸਟ ਤਿੰਨ ਹਨਾ, ਇਸ ਤੋਂ ਵੱਧ ਤਾਂ ਨਹੀਂ ਮੈਂ ਖਾਂਦਾ ਨਾ। ਤੇ ਬਸ ਇੰਨੀ ਕੁ ਰੋਟੀਆਂ ਖਾਂਦਾ ਨਾ, ਉਹ ਵੀ ਕਦੇ ਹੋਇਆ ਨਹੀਂ ਤਾਂ ਆਲਮੋਸਟ ਵੈਸੇ ਤਾਂ ਮੈਂ ਮੋਸਟਲੀ ਮੈਂ ਖਾਂਦਾ ਹੀ ਨਹੀਂ ਬੱਬੇ। ਤੇ ਅੱਜ ਮੇਰਾ ਦਿਲ ਕਰ ਰਿਹਾ ਸੀ, ਕੁਛ ਮੀਂਹ ਪੈ ਰਿਹਾ, ਫਿਰ ਮੀਤ ਕਹਿੰਦੀ ਮੈਂ ਬਣਾਉਣੀ ਆ ਪਰੌਂਠੇ ਅੱਜ। ਮਿੱਤਰੋ, ਦਹੀਂ ਬੂੰਦੀ ਆਪਣੀ ਰੈਡੀ ਆ, ਬਾਕੀ ਇਹ 'ਚ ਪਾਵਾਂਗੇ ਕਾਲੀ ਮਿਰਚ ਤੇ ਨਮਕ, ਰਾਈਟ? ਲਿਓ ਜੀ, ਚੈੱਕ ਕਰੋ ਪਰੌਂਠੇ। ਓਏ ਬੱਦਲ, ਬਿਜਲੀ। ਬਾਕੀ ਯਾਰ ਬਾਬੇ ਮੀਂਹ ਨਾ ਪਵੇ ਤਾਂ ਚੰਗੀ ਗੱਲ ਹੈ ਯਾਰ, ਹਨਾ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਫਸਲਾਂ ਦਾ ਯਾਰ, ਹਨਾ ਮਨ? ਤੇ ਇਹ ਕਿਉਂਕਿ ਅਸੀਂ ਬਾਈ ਸਵੇਰੇ ਸਵੇਰੇ ਡੈਡੀ ਉਹਨਾਂ ਨੂੰ ਉੱਧਰ ਫੋਨ ਵੀ ਕਰਿਆ, ਉਹਨਾਂ ਨੇ ਫੋਨ ਨਾ ਚੱਕਿਆ। ਤੇ ਫਿਰ ਜਦੋਂ ਗੱਲ ਹੋਈ, ਇੰਨਾ ਸ਼ੁਕਰ ਕਿ ਉੱਧਰ ਮੀਂਹ ਨਹੀਂ ਪੈ ਰਿਹਾ ਸੀ, ਤੇ ਨਾ ਹੀ ਪਵੇ ਯਾਰ।
ਹੁਣ ਇਹ ਵੀ ਨਹੀਂ ਪਤਾ ਹੁਣ ਉੱਥੇ ਪੈਣ ਵੀ ਨਾ ਲੱਗ ਗਿਆ ਹੋਵੇ।
ਪੈਣ ਵੀ, ਹਾਂ ਨਾ, ਚੱਲ ਨਾ ਹੀ ਪਵੇ ਤਾਂ ਯਾਰ ਚੰਗਾ ਹੀ ਹੈ ਵੈਸੇ। ਆ ਗਈ ਆ
ਜੀਰਾ ਪਾਊਡਰ।
ਓਕੇ ਓਕੇ, ਲਓ ਵੀ, ਬਸ ਬਸ ਥੋੜਾ ਹੀ ਪਾਇਓ ਯਾਰ, ਬਹੁਤਾ ਵੀ ਨਹੀਂ। ਆਪਣੇ ਵਾਲੀ ਚ ਪਾ ਲਾ ਤੂੰ, ਡੱਬੀ ਪੂਰੀ ਪਾਣੀ ਅੱਜ।
ਨਹੀਂ, ਮੈਂ ਨਹੀਂ ਪਾਉਂਦੀ।
ਦੇਖ ਲੈ ਬਿਜਲੀ ਕਿੰਨੀ ਜ਼ਿਆਦਾ ਹੋ ਰਹੀ ਹੈ ਨਾ, ਹੈ ਬਾਈ। ਇੱਧਰ ਬਿਜਲੀ ਲਸ਼ਕੀ ਬਾਹਰ, ਉੱਧਰ ਨਾ ਪਰੇ ਗੱਡੀ ਖੜੀ ਇੱਕ ਬੰਦੇ ਦੀ ਕਿਸੇ ਦੀ, ਉਹ ਟੂੰ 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 ਲੱਗ ਜਾਂਦੀ ਹੈ ਕਰਨ ਘੜੀ ਕੁ ਬਾਅਦ। ਮਾਨਾ ਉਹਨੂੰ ਬਿਮਾਰੀ ਆ ਗੱਡੀ ਨੂੰ।
ਹੈ।
ਹਾਂ, ਉਹਦੇ ਨੇੜੇ ਕੋਈ ਪਟਾਕਾ ਵੀ ਮਾਰਦੇ ਨਾ ਗੱਡੀ, ਜਿਵੇਂ ਇੱਧਰ ਪਟਾਕੇ ਜਾ ਰਹੇ ਸੀ ਨਿਆਣੇ, ਉਹ ਸਾਰੀ ਟੂੰ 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 ਕਰੀ ਜਾਂਦੀ ਆ ਉਹ। ਮਨ ਮੀਂਹ ਹਟਦਾ ਮੈਨੂੰ ਲੱਗਦਾ ਯਾਰ, ਹੈ?
ਨਾ,
ਜੇ ਮੀਂਹ ਨਾ ਹਟਿਆ ਫਿਰ ਕੱਲ ਨੂੰ ਚੱਲੀਏ।
ਕੱਲ ਨੂੰ ਡਾਕਟਰ ਨਹੀਂ ਮਿਲਣੀ।
ਡਾਕਟਰ ਨਹੀਂ? ਕਿਹੜੀ ਡਾਕਟਰ?
ਉਹ ਜਿਹਦੇ ਤੋਂ ਦਵਾਈ ਲੈਣੀ ਉਹ ਵੀ ਨਹੀਂ ਮਿਲਣੀ। ਮੈਂ ਕੱਲ ਨੂੰ ਵੀ ਮੱਥਾ ਟੇਕਣ ਜਾਣਾ ਉੱਥੇ, ਗੁਰਦੁਆਰਾ ਤਾਂ ਹੈ ਨਹੀਂ।
ਅੱਛਾ,
ਮੈਂ ਜਿੱਥੋਂ ਦਵਾਈ ਲੈਣੀ ਆ ਉਹਨੇ ਅੱਜ ਮਿਲਣਾ ਨਾ, ਫੋਨ ਵੀ ਕਰਨਾ ਸੀ ਸੱਚ, ਮੇਰੇ ਫੋਨ 'ਚ ਤਾਂ ਬੈਲੈਂਸ ਵੀ ਨਹੀਂ ਹੈਗਾ ਹੁਣ।
ਮੀਂਹ ਤਾਂ ਫਿਰ ਤੇਜ਼ ਹੋ ਗਿਆ।
ਹੁਣ ਆਪਾਂ ਸ਼ਨੀਵਾਰ ਨੂੰ ਨਾ ਟਾਈਮ ਨਾਲ ਚੱਲ ਜਾਂਗੇ।
ਹਾਂ, ਸ਼ਨੀਵਾਰ ਨੂੰ ਚੱਲ ਠੀਕ ਹੈ।
ਹੋਰ ਪਤਾ ਕਿਉਂ?
ਮੀਂਹ ਦੇਖ ਕਿੰਨਾ ਤੇਜ਼ ਆ ਗਿਆ ਮਨ। ਅੱਜ ਤਾਂ ਨਾ ਫੱਟੇ ਚੱਕੇ ਪਏ ਨੇ, ਸਵੇਰ ਦੇ ਹੀ ਮੀਂਹ ਪਿਆ ਪਿਆ ਯਾਰ, ਹੱਦੇ ਹੋਈ ਪਈ ਹੈ। ਹੈਂ?
ਇੱਕ ਕੰਮ ਤਾਂ ਵਧੀਆ ਹੋ ਗਿਆ, ਅੱਜ ਜੇ ਦਵਾਈ ਲੈਣ ਨਹੀਂ ਜਾ ਰਹੇ, ਮੈਂ ਆਪਣੇ ਸੂਟ ਨਿਬੇੜ ਦੂੰਗੀ ਜਿਹੜੇ ਸੀਨੇ ਵਾਲੇ ਨੇ।
ਹਾਂ ਹਾਂ, ਆਓ ਤਿਆਰੀ ਕਰ ਲੋ।
ਮੰਮੀ ਨੇ ਆ ਜਾਣਾ ਹੁਣ ਅੱਜ ਆਪਣਾ। ਐਕਚੁਅਲੀ ਸਾਡੇ ਮੰਮੀ ਗਏ ਹੋਏ ਸੀਗੇ ਸਾਡੇ ਦਾਦੀ ਉਹਨਾਂ ਕੋਲ, ਠੀਕ ਹੈ, ਉਹਨਾਂ ਨੇ ਵੀ ਜਾਣਾ ਹਜੂਰ ਸਾਹਿਬ, ਉਹਨਾਂ ਦੀ ਪੈਕਿੰਗ ਵਗੈਰਾ ਕਰਨੀ ਸੀਗੀ।
ਯੈਸ, ਤੇ ਕਿਉਂਕਿ ਉਹਨਾਂ ਨੇ ਜਾਣਾ, ਦੇਖੋ ਮੈਂ ਤੁਹਾਨੂੰ ਦੱਸ ਦਿੰਦਾ, ਉਹਨਾਂ ਨੇ ਜਾਣਾ ਬਾਬੇ ਉਹ 29 ਤਰੀਕ ਨੂੰ, ਮਤਲਬ ਦਿਨ ਐਤਵਾਰ, ਤੇ 29 30 ਨੂੰ ਪਹੁੰਚ ਜਾਣਗੇ ਉਹ, ਠੀਕ ਹੈ, 30 ਨੂੰ ਪਹੁੰਚਣਗੇ। ਤੇ ਉਸ ਤੋਂ ਬਾਅਦ 30, ਇਹ 30 ਦਾ ਮਹੀਨਾ, ਹਾਂ 30, ਤੇ ਉਹਨਾਂ ਨੇ ਉੱਧਰ ਬਹਿ ਜਾਣਾ 6 ਤਰੀਕ ਨੂੰ। ਸਾਡੀ ਜਿਹੜੀ ਇੱਧਰੋਂ ਆ ਮਤਲਬ ਟ੍ਰੇਨ ਆ, ਉਹ ਹੈਗੀ 6 ਨੂੰ, ਅਸੀਂ ਉੱਥੇ 7 ਨੂੰ ਪਹੁੰਚ ਜਾਵਾਂਗੇ। ਉਹ ਪਹੁੰਚ ਜਾਣਗੇ, ਅਸੀਂ ਇੱਧਰੋਂ ਤੁਰ ਪਾਂਗੇ। ਬਸ ਇੱਦਾਂ। ਓਏ ਹੋਏ ਮਨ, ਹੱਦ ਹੋ ਗਈ ਯਾਰ ਅੱਜ ਤਾਂ ਮੀਂਹ ਵਾਲੀ। ਇਹ ਤਾਂ ਨਹੀਂ ਹਟਦਾ ਯਾਰ। ਕਿਆ ਚੀਜ਼ ਹੈ?
ਹੱਦ ਕਾਹਨੂੰ ਹੋ ਗਈ, ਹੱਦਾਂ ਹੀ ਪਾਰ ਹੋ ਗਈਆਂ ਅੱਜ ਤਾਂ।
ਉਹ ਅੱਜ ਤਾਂ ਹੱਦੇ ਪਾਰ ਹੋ ਗਈ, ਸਹੀ ਗੱਲ ਆ ਯਾਰ। ਬਾਬੇ ਥੰਬਨੇਲ ਵਾਸਤੇ ਤਿਆਰੀਆਂ ਹੁੰਦੀਆਂ, ਥੰਬਨੇਲ ਵਾਸਤੇ ਤਿਆਰੀਆਂ ਹੋ ਰਹੀਆਂ ਨੇ ਇਹ। ਮੈਂ ਕਿਹਾ ਇਦਾਂ ਹੀ ਫੋਟੋ ਖਿਚਾ ਲਾ ਥੰਬਨੇਲ ਤੇ ਲਾਉਣ ਨੂੰ, ਕਹਿੰਦੀ ਨਾ, ਤਿਆਰੀ ਪੂਰੀ ਚਾਹੀਦੀ ਹੈ ਮੈਨੂੰ। ਹੈ ਮਨ, ਤਿਆਰੀ ਪੂਰੀ ਚਾਹੀਦੀ ਹੈ ਨਾ। ਮੈਂ ਕਿਹਾ ਥੰਬਨੇਲ ਵਾਸਤੇ ਕਿਵੇਂ?
ਤੁਸੀਂ ਨਹੀਂ ਵਾਲ ਸੈੱਟ ਕਰਦੇ।
ਉਹ ਯਾਰ ਮੈਨੂੰ ਕੀ ਹੈ, ਮੈਂ ਆ ਜਾ
ਲਿਪਸ ਦੇਖੋ ਕਿਵੇਂ ਫਟੇ ਹੋਏ ਨੇ।
ਆ ਜਾ, ਭੱਜਿਆ ਭੱਜਿਆ ਫਟਾਫਟ। ਮੀਂਹ ਦੇਖ ਲੈ ਕਿੰਨਾ ਪੈ ਰਿਹਾ ਅੱਜ। ਹਲੇ ਬਾਬੇ ਨੇ ਚੁਕੰਦਰ ਨੂੰ ਵਿਚਾਰੀ ਛੱਡ ਕੇ ਆਉਣਾ, ਮਾੜਾ ਜਿਹਾ ਮੀਂਹ ਹਟ ਜੇ, ਇਹਨੂੰ ਵੀ ਛੱਡ ਕੇ ਆਉਣਾ। ਚੈੱਕ ਕਰੋ ਯਾਰ, ਚੈੱਕ ਕਰੋ। ਰੱਬਾ ਬੱਸ ਕਰ, ਬੱਸ ਕਰ ਬਾਈ, ਬੱਸ ਕਰ। ਆਪਣੀ ਭੈਣ ਨੂੰ ਹੀ ਦੇਖੀ ਜਾ ਰਹੀ ਆ ਹੁਣ।
ਮੇਰੀ ਭੈਣ ਹੈ ਇਹ।
ਹੋਰ ਤੇਰੇ ਵਰਗਾ ਹੀ ਮੂੰਹ ਹੈ ਇਹਦਾ ਤਿੱਖਾ ਜਿਹਾ। ਨਾ ਕਰ, ਬੈਠੀ ਰਹਿਣ ਦੇ, ਤੈਨੂੰ ਕੀ ਕਰੇ, ਠੰਡ ਲੱਗ ਰਹੀ ਆ ਉਹਨੂੰ। ਤੇਰਾ ਦਿਮਾਗ ਖਰਾਬ ਹੈ ਯਾਰ ਮਨ, ਕਿਆ ਕਰ ਰਹੀ ਹੈ? ਖੜ ਜਾ ਫਿਰ ਖੋਲਾਂ ਇਹਨੂੰ ਮੈਂ। ਹਟ ਦੇ।
ਇਹ ਹੁਣ ਕੈਮਰਾ ਜਗਾ ਕੇ ਦਿਖਾਓ, ਉਰੇ ਆਈ ਹੈ ਇੱਧਰਲੀ ਸਾਈਡ।
ਆ ਬੈਠੀ ਹੈ, ਮਰ ਗਈ।
ਨਾ ਨਾਸਾਂ ਦੇਖੋ ਕਿਵੇਂ ਹਿਲਾ ਰਹੀ ਹੈ।
ਤੇਰੇ ਵਾਂਗੂ ਤੇ ਮੂੰਹ ਦਿਖਾਈ ਤੇਰਾ ਇੱਧਰ, ਤੇਰੇ ਵਾਂਗੂ ਨਾਸਾ ਕੱਢ ਰਹੀ ਹੈ।
ਆਈ ਹੁੰਦਾ ਅੱਜ ਕੱਲ।
ਹੈ ਮੰਮੀ, ਇੰਨੀ ਬਿਜਲੀ ਬਾਈ, ਧਰਤੀ ਨੂੰ ਲੱਗ ਲੱਗ ਮੁੜੇ।
ਝੂਠ ਬੋਲ ਰਹੇ ਨੇ ਮੰਮੀ। ਧਰਤੀ ਨੂੰ ਲੱਗ ਲੱਗ।
ਇਹ ਸੌ ਖਾ ਜਾ ਵੀ ਨਹੀਂ ਧਰਤੀ ਨੂੰ ਲੱਗ ਲੱਗ ਮੁੜ ਰਹੀ।
ਕਿੱਥੇ ਦੇਖੀ ਸੀ ਤੁਸੀਂ?
ਨਹੀਂ, ਗੜਕੀ ਕਿੰਨੀ ਦੀ।
ਗੜਕੀ ਸੀ ਫਿਰ।
ਗਰਮੀ ਤਾਂ ਹੋਈ ਗਈ ਹੋਰ।
ਮੰਮੀ ਚੁਕੰਦਰ ਫੜ ਲਈ ਆਪਾਂ ਨੇ।
ਹੂੰ।
ਹੈ ਮੰਮੀ,
ਹਾਂ।
ਚੁਕੰਦਰ ਫੜ ਲਈ ਮੰਮੀ ਜੀ ਅਸੀਂ।
ਚੁਕੰਦਰ ਫੜ।
ਚੁਕੰਦਰ ਫੜ ਲਈ।
ਹਾਂ,
ਪਿੰਜਰੇ 'ਚ ਬਿਠਾਈ ਹੈ ਤੁਹਾਡੇ ਆ, ਤੁਸੀਂ ਆਓਗੇ ਤੁਹਾਨੂੰ ਦਿਖਾਉਂਗੇ।
ਚੱਲ ਵਧੀਆ। ਉਹ ਜਰੀ ਬਹੁਤ ਗੰਦ ਪਾਇਆ ਪਿਆ ਸੀ।
ਇਹਨੂੰ ਨਾ ਦੂਰ ਛੱਡ ਕੇ ਆਉਂਗੇ।
ਹੋਰ ਬੁਰਾ।
ਕਹਿੰਦਾ ਮੈਂ ਮਾਇਆ ਮਾਇਆ ਦੇ ਚੌਂਚ ਨਹੀਂ ਸੀ ਕੱਢਦੇ ਅੰਦਰ।
ਮਾਇਆ
ਇੰਨੇ ਆਪਾਂ ਨੂੰ ਇੰਨੇ ਪੈਸੇ ਨਹੀਂ ਨਾ ਚਾਹੀਦੇ ਮੰਮੀ।
ਖੰਡਾਤੀਆਂ ਸੀ ਅੰਦਰ ਇੰਨੀਆਂ।
ਮੰਮੀ ਜੀ ਇੰਨੇ ਪੈਸੇ ਨਹੀਂ ਨਾ ਚਾਹੀਦੇ ਆਪਾਂ ਨੂੰ।
ਉਹ ਰਹਿਣ ਦੇ ਤੂੰ ਇੰਨੀ ਮਾਇਆ ਕੀ ਕਰਨੀ। ਹਾਂ।
ਚਲੋ ਠੀਕ,
ਛੱਡ ਕੇ ਆਵਾਂਗੇ ਪਰਾਂ।
ਦੂਰ ਦੂਰ ਛੱਡ ਕੇ ਆਉਂਗੇ ਇਹਨੂੰ।
ਦੂਰ ਛੱਡ ਕੇ ਆਵਾਂਗੇ ਉਹ ਦੁਕਾਨਾਂ ਦੁਕਾਨਾਂ ਦੀਆਂ ਕੰਨੀ ਨੂੰ।
ਹਾਂਜੀ
ਇਹ ਕੰਮ ਕਿ ਕੱਛੇ ਮੈਂ ਪਾ ਦੇਣੀ ਚੁਕੰਦਰ ਆਪਾਂ ਨੇ।
ਹਾਂ।
ਚਲੋ ਠੀਕ ਆ, ਆ ਜਾਓ।
ਠੀਕ ਆ, ਚੰਗਾ।
ਓਕੇ, ਤੂੰ ਕਰਾਈ ਫੋਨ?
ਆਪ ਹੀ ਆਇਆ ਸੀ ਮੰਮੀ ਜੀ ਨਾ ਏਕਮ ਗੱਲ।
ਓਕੇ ਓਕੇ। ਲੋ ਬਾਬਿਓ, ਤੇ ਆਪਣਾ ਬ੍ਰੇਕਫਾਸਟ ਹੈਗਾ ਰੈਡੀ। ਆਪਾਂ ਕਰ ਲਈਏ ਬ੍ਰੇਕਫਾਸਟ, ਆਪਣੇ ਪਿਆਜ਼ ਦਾਲ ਵਾਲੇ ਪਰੌਂਠੇ ਨਾਲ ਆਪਣੀ ਦਹੀਂ ਬੂੰਦੀ ਵਾਲੀ। ਹੈ ਬਈ, ਐਹੀ ਹੈ।
ਯਾ ਆਫ ਕੋਰਸ।
ਤੇ ਬਾਈ ਕਰ ਲਈਏ ਟੇਸਟ ਹੁਣ।
ਯਾ
ਅੱਜ ਬਾਈ ਚੀਟ ਮੀਲ ਹੈ।
ਓਹੋ ਹੋ ਹੋ।
ਘੈਂਟ ਆ।
ਸੌਫਟ ਦੇਖੋ ਕਿੰਨਾ।
ਬੇਸਣ ਪਾਇਆ ਨਾ ਵਿੱਚ, ਤਾਂ ਕਰਕੇ ਨਾ।
ਪਾਣੀ ਘੱਟ ਪਾਇਆ, ਕੱਲੀ ਦਾਲ ਨਾਲ ਗੁੰਨਿਆ ਮੈਂ।
ਇਹ। ਚਲੋ ਮਿੱਤਰੋ, ਬ੍ਰੇਕਫਾਸਟ ਆਪਾਂ ਕਰ ਲਈਏ ਤੇ ਨਾਲੇ ਆਪਾਂ ਇਸੇ ਨਾਲ ਆਪਾਂ ਆਪਣਾ vlog ਕਰ ਦਿੰਦੇ ਹਾਂ ਇੱਥੇ ਐਂਡ। ਮਿਲਦੇ ਹਾਂ ਕਿਸੇ ਨਵੇਂ vlog। Till then, bye, take care, bye bye, bye bye, bye. ਤੇ ਵੀਡੀਓ ਕਿਸੇ ਵੀ ਰੀਜ਼ਨ ਕਰਕੇ ਘੈਂਟ ਲੱਗੀ ਹੋਵੇ, ਬਾਬੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਮਿਲਦੇ ਹਾਂ ਕਿਸੇ ਨਵੇਂ vlog। Till then, bye bye, bye bye, bye.